ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਹਿੰਮਤਪੁਰੇ ਦੇ ਵਿੱਚ। ਹਿੰਮਤਪੁਰਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਪਿੰਡ ਆ, ਤੇ ਇਹ ਪਿੰਡ ਇੱਕ ਵੱਡਾ ਪਿੰਡ ਆ ਹਿੰਮਤਪੁਰਾ ਮੋਗੇ ਜ਼ਿਲ੍ਹੇ ਦਾ। ਜਦੋਂ ਤੁਸੀਂ ਮਿੱਤਰੋ ਨਿਹਾਲ ਸਿੰਘ ਵਾਲੇ ਪਾਸਿਓਂ ਆ ਕੇ ਬਰਨਾਲਾ ਰੋਡ ਫੜਦੇ ਆ ਨਾ, ਤੇ ਇਹ ਸੜਕ ਇੱਕ ਗੱਲ ਹੋਰ ਆ ਵੀ ਨਾਕੇ ਤੋਂ ਵੀ ਬਚਾ ਦਿੰਦੀ ਆ। ਜਿਹੜਾ ਮਿੱਤਰੋ ਬਰਨਾਲਾ ਰੋਡ ਫੜਦੇ ਆ ਸਰ ਨਾਕਾ ਆਉਂਦਾ ਵਾ। ਪਰ ਤੁਸੀਂ ਹਿੰਮਤਪੁਰੇ ਪਿੰਡ ਦੇ ਵਿੱਚ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਪਸ਼ੂ ਪਾਲਣ ਦਾ ਸ਼ੌਂਕ ਆ, ਘਰੇਲੂ ਪਰਿਵਾਰ ਆ, ਝੋਟੀ ਵਿਖਾਉਣੀ ਆ ਤੁਹਾਨੂੰ ਇੱਕ ਪਲੂਣ ਪਹਿਲਾ ਸੂਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਟੇਲ ਆ, ਕੀ ਬਾਈ ਹੁਣੀ ਮੁੱਲ ਤੈਅ ਕਰਦੇ ਆ, ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ। ਆਓ ਮਿਲਦੇ ਆ ਵੀਰ ਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਚਾਲ ਆ ਵੱਡੇ ਬਾਈ?
ਹਾਂ ਠੀਕ ਠਾਕ ਆ ਵੀਰ, ਵਧੀਆ।
ਸੇਤਾ ਘਰ ਪਰਿਵਾਰ ਬਾਈ?
ਹਾਂ ਠੀਕ ਆ ਵੀਰ, ਵਧੀਆ।
ਵੀਰੇ ਇੱਕ ਵਾਰੀ ਨਾਮ ਦੱਸਿਓ ਆਪਣਾ।
ਮੇਰਾ ਨਾਂ ਕੁਲਵੰਤ ਸਿੰਘ ਆ ਵੀਰੇ।
ਕੁਲਵੰਤ ਸਿੰਘ ਸਨ ਆਫ ਵੀਰੇ?
ਹਰਜਿੰਦਰ ਸਿੰਘ।
ਠੀਕ ਆ। ਤੇ ਕੁਲਵੰਤ ਬਾਈ ਜਿਹੜੀ ਝੋਟੀ ਆ ਫਿਰ ਪਹਿਲਣੀ ਹੈਗੇ?
ਇਹ ਵੀਰੇ ਪਲੂਣ ਸੂਣਾ, ਪਹਿਲੇ ਸੂਏ ਆ।
ਪਹਿਲੇ ਸੂਏ ਸੂਣਾ। ਤੇ ਕਿੰਨੇ ਦਿਨ ਪਏ ਆ ਵੀਰੇ ਇਹਦੇ ਗਿਣਤੀ ਮੁਤਾਬਕ?
ਸੂਣਾ ਗਾ, ਹਾਂ। ਅਜੇ ਵੀਰੇ ਦੇ 15 ਦਿਨ ਪਏ ਆ ਪੂਰੇ।
ਠੀਕ ਆ ਬਾਈ, 15 ਦਿਨ ਪੂਰੇ ਹੋਣ ਚ ਪਏ ਆ।
ਹਾਂ ਪੂਰੇ ਦਿਨ ਪੂਰੇ ਹੋਣ ਦੇ ਪਏ ਵੀਰੇ।
ਠੀਕ ਆ ਬਾਈ, ਫਿਰ ਤਾਂ ਬਹੁਤ ਸੋਹਣੀ ਤਿਆਰ ਹੋ ਜੂਗੀ ਥੱਲੇ ਯਾਰ, ਹਨਾ?
ਹਾਂ ਵੀਰੇ, ਹਾਂ ਹਾਂ, ਝੋਟੀ ਪੂਰੀ ਵਧੀਆ ਤਿਆਰ ਹੋਊਗੀ।
ਤੇ ਵੀਰੇ ਦੰਦੋਂ ਕਿਵੇਂ ਆ ਇਹ? ਉਮਰ ਕਿੰਨੀ ਦੀ ਹੋ ਗਈ ਹੋਊਗੀ?
ਉਮਰ ਵੀਰੇ 3.5 ਸਾਲ ਦੇ ਕਰੀਬ ਹੋਊਗੀ।
4 ਦੰਦ ਦੇ ਕਰੀਬ ਹੋਊਗੀ, ਹਨਾ?
ਹਾਂ, 4 ਦੇ ਕਰੀਬ।
ਠੀਕ ਆ ਬਾਈ, ਠੀਕ ਆ ਵੀਰੇ। ਤੇ ਮਾਂ ਦਾ ਦੁੱਧ ਕਿੰਨਾ ਕੁ ਸੀ ਵੱਡੇ ਬਾਈ ਇਹਦੀ ਦਾ?
ਇਹ ਵੀਰੇ 17 ਕਿਲੋ ਸੀਗਾ ਦੁੱਧ ਦੀ ਮਾਂ ਥੱਲੇ।
ਇਹਦੀ ਮਾਂ ਦਾ? ਠੀਕ ਹੈ।
ਹਾਂ, ਤੋਕੜ ਕਪੜ ਮੱਝ।
ਇਹਦਾ ਕੋਈ ਸੀਮਨ ਵਗੈਰਾ ਦਾ ਪਤਾ ਵਾ ਕਿ ਨਹੀਂ ਪਤਾ?
ਨਹੀਂ, ਸੀਵਨ ਦਾ ਨਹੀਂ ਪਤਾ ਇਹਦਾ ਵੀਰੇ ਝੋਟੀ ਦਾ।
ਠੀਕ ਆ ਬਾਈ, ਠੀਕ ਆ। ਤੇ ਇਹਦਾ ਰੇਟ ਕੀ ਤੈਅ ਕਰਾਂਗੇ ਵੀਰੇ?
ਇਹਦਾ ਵੀਰੇ 1,05,000 ਰੁਪਈਆ। ਹਾਂ, ਮਾਨਤਾਣੀ ਆ, ਮਾਨਤਾਣੀ ਆ ਵੀਰੇ ਵਿੱਚੋਂ।
1,05,000 ਰੁਪਇਆ। ਮਾਨਤਾਨ ਇਹਦੇ ਵਿੱਚੋਂ ਵੀਰੇ ਥੋੜਾ ਬਹੁਤਾ। ਠੀਕ ਆ ਬਾਈ, ਨੰਬਰ ਦੱਸੀ ਵੀਰੇ ਇੱਕ ਵਾਰੀ ਆਪਣਾ ਭਰਾ
94643 44543, 94643 44543।
ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ। ਜੀ ਠੀਕ ਹੈ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲ।
ਹਾਂਜੀ ਵੀਰੇ, ਠੀਕ ਹੈ।
ਤੋੜ ਦਿਓ ਮੜੇ, ਕੱਢ ਦਿਓ ਜੀ। ਲੈ ਮਿੱਤਰੋ ਪਹਿਲਾ ਸੂਆ ਝੋਟੀ ਆ, ਪਲੂਣ ਸੂੰਦੀ ਆ ਕਰਮਾਂ ਵਾਲੀ। 15 ਦਿਨ ਵੀ ਕਾਗਜ਼ੀ ਜਿਹੜੇ ਗਿਣਤੀ ਦੇ ਦਿਨ ਹੁੰਦੇ, ਜਿਹੜੇ ਆਪਾਂ ਘਰੇ ਕਾਪੀ ਤੇ ਲਿਖੇ ਹੁੰਦੇ, ਉਹਨਾਂ ਦੇ ਮੁਤਾਬਕ ਅਜੇ ਦਿਨ ਪੂਰੇ ਹੋਣ ਦੇ ਵਿੱਚ ਪਏ ਆ।
ਲੈ ਵੀ।
ਜੇ 2-4 ਦਿਨ ਇੱਧਰ ਉੱਧਰ ਉੱਪਰ ਹੇਠਾਂ ਕਰਦੀ ਆ ਤਾਂ ਕਰਮਾਂ ਵਾਲੀ 15 ਤੋਂ 20 ਦਿਨ ਦੀ ਕੱਚੀ ਮੰਨ ਕੇ ਖਰੀਦ ਗਏ ਆਪਾਂ ਇਹਨਾਂ ਨੂੰ। ਸੋਹਣਾ ਰਿਕਾਰਡ ਬਣਾਊਗੀ, ਬਾਹਲਾ ਨਹੀਂ ਤਾਂ 13-14 ਕਿਲੋ ਦੁੱਧ ਪਹਿਲੇ ਸੂਏ ਦਿਨ ਦੀ ਕਪੈਸਿਟੀ ਰੱਖੂਗੀ, ਕਿਉਂਕਿ ਝੋਟੀ ਦੇ ਵਿੱਚ ਬਰੀਕੀ ਬਹੁਤ ਚੰਗੀ ਆ, ਅਡਰ ਦੀ ਬਣਤਰ ਬਿਹਤਰੀਨ ਤੇ ਖਾਸ ਆ। ਲੇਵਾ ਇਹਨੇ ਤੁਸੀਂ ਦੇਖ ਸਕਦੇ ਆ, ਸੂਲ ਦੇ ਨਾਲ ਬਿਲਕੁਲ ਜਿਹੜਾ ਫੁਲਾਵਟ ਆ ਉਸੋ ਤਰ੍ਹਾਂ ਇਹਨੇ ਖਿਲਾਰਨਾ ਵਾ। ਮਿੱਤਰੋ ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਤੇ ਲੱਗਾ ਹੋਇਆ ਵਾ। ਪਿੰਡ ਹਿੰਮਤਪੁਰਾ ਵਾ, ਜ਼ਿਲ੍ਹਾ ਮੋਗਾ ਵਾ। ਅਗਲੀ ਕਾਰਵਾਈ ਤੁਹਾਡੇ ਹੱਥ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।